ਹੁਣ ਅਸੀਂ ਕੀ ਕਰ ਰਹੇ ਹਾਂ? ਅਸੀਂ ਨੌਕਰੀਆਂ ਦੇਣੀਆਂ ਸ਼ੁਰੂ ਕਰਤੀ। ਹੁਣ ਆਹ ਮੁੰਡਾ ਹੈ, ਅਸੀਂ ਇਹਨੂੰ ਪਹਿਲਾਂ ਨਾ ਖੇਡਾਂ ਵੱਲ ਲੈ ਜਾਂਗੇ।
ਅੱਛਾ।
ਇਹ ਗਰਾਊਂਡ 'ਚ ਭੱਜੂਗਾ। ਪਹਿਲਾਂ ਤਾਂ ਨਵੀਂ ਪੀੜ੍ਹੀ ਜਿਹੜੀ ਨਵੀਂ ਲੱਗ ਰਹੀ ਹੈ, ਉਹ ਰੋਕੀਏ ਪਹਿਲਾਂ ਤਾਂ। ਜਿਹੜੇ ਲੱਗ ਗਏ, ਫਿਰ ਉਹਨਾਂ ਨੂੰ ਡਾਕਟਰਾਂ ਕੋਲ ਲੈ ਕੇ ਜਾਣਾ ਪਊਗਾ। ਨਹੀਂ ਤਾਂ ਹਾਂ, ਉਹਨਾਂ ਦਾ ਨਹੀਂ, ਉਹਨਾਂ ਨੂੰ ਪਹਿਲਾਂ ਡਾਕਟਰ ਕੋਲ ਲੈ ਕੇ ਜਾ ਕੇ ਫਿਰ ਉਹਨਾਂ ਨੂੰ ਨੌਕਰੀ ਦੇਣੀ ਪਊਗੀ।
ਨਾ, ਜਿਹੜੇ ਲੱਗੇ ਹੋਏ ਨੇ ਉਹਨਾਂ ਦੀਆਂ ਪੱਕੀਆਂ ਕਰ ਦੋ ਨੌਕਰੀਆਂ।
ਜੇ ਵਿਹਲੇ ਰਹਿ ਗਏ, ਉਹ ਹੈਗਾ ਨਾ ਕਿ ਵਿਹਲਾ ਮਨ ਸ਼ੈਤਾਨੀ ਦਾ ਘਰ, ਫਿਰ ਉਹ ਫਿਰ ਦੁਬਾਰੇ ਚਲੇ ਜਾਣਗੇ।
ਫਿਰ ਤਾਂ ਨਸ਼ਿਆਂ ਤੇ ਲੱਗਣਗੇ।
ਅਸੀਂ ਹੁਣ ਪ੍ਰਬੰਧ ਕਰ ਲਿਆ ਡਾਕਟਰਾਂ ਦਾ। ਇੱਕ ਮਹੀਨੇ ਦੇ ਵਿੱਚ ਵਿੱਚ 1 ਲੱਖ ਮੁੰਡੇ ਕੁੜੀਆਂ ਜਿਹੜੇ ਨਸ਼ੇ ਕਰਦੇ ਨੇ, ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ ਕਿ ਉਹ ਗਲਤ ਨੇ, ਬੁਰੀ ਸੰਗਤ ਦਾ ਸ਼ਿਕਾਰ ਹੋ ਗਏ, ਕੀ ਕਰੀਏ, ਮਾਪਿਆਂ ਦਾ ਨਹੀਂ ਹੱਥ ਹੈਗਾ ਕੋਈ। ਜਦੋਂ ਆ ਗਏ ਸਾਡੇ ਕੋਲ, ਅਸੀਂ ਉਹਨਾਂ ਨੂੰ ਨੌਕਰੀ ਦੇਵਾਂਗੇ। ਨੌਕਰੀ ਦਾ ਪ੍ਰਬੰਧ ਕਰਕੇ ਫੇਰ ਕਰੂੰਗਾ। ਠੀਕ ਹੈ। ਤੀਰਥਾਂ ਤੇ ਜਾਣਾ, ਗੁਰੂਆਂ ਨੇ ਜਿਨ੍ਹਾਂ ਨੇ ਆਪਣੇ ਵਾਸਤੇ ਬੱਚੇ ਵਾਰਤੇ, ਉਹਨਾਂ ਦੇ ਮੱਥਾ ਟੇਕਣਾ ਜ਼ਰੂਰ ਜਾਣਾ ਚਾਹੀਦਾ।
ਹਾਂ, ਹਾਂ, ਤੇ
ਅੱਜ ਕੱਲ੍ਹ ਕੋਈ ਭਾਈ ਨੂੰ ਭਾਈ ਨਹੀਂ ਪਛਾਣਦਾ।
ਆਏ ਜਾਂਦੇ ਫਿਰ ਨਾ ਵੀ ਵੀਰ,
ਕਿੱਥੇ ਉਹਨਾਂ ਨੇ ਕੌਮ ਵਾਸਤੇ ਪਿਤਾ ਵਾਰਤਾ, ਚਾਰ ਬੱਚੇ ਵਾਰਤੇ, ਮਾਤਾ ਗੁਜਰੀ। ਜਾਓ ਆਰਾਮ ਨਾਲ।
ਉਹਨਾਂ ਵਰਗੇ ਕਿੱਥੇ ਬਣ ਜਾਂਗੇ?
ਨਾ ਜੀ, ਕਦੇ ਵੀ ਨਹੀਂ, ਪੈਰਾਂ ਦੀ ਧੂੜ ਵੀ ਨਹੀਂ, ਪੈਰਾਂ ਦੀ ਧੂੜ ਵੀ ਨਹੀਂ ਹੈਗੀ।
ਉਹਨਾਂ ਦੇ ਕਿੱਥੇ ਕਰ ਸਕਦੇ।
ਪਰ ਇੰਨਾ ਕਿ ਵੀ ਆ ਜਿਵੇਂ ਆਹ ਨਵੇਂ ਮੁੰਡੇ ਨੇ, ਇਹਨਾਂ ਨੂੰ ਘੱਟੋ ਘੱਟ ਤੁਹਾਡੇ ਜਾਣ ਨਾਲ ਯਾਦ ਰਹੂਗਾ ਕਿ ਅਸੀਂ ਕਿੱਥੇ ਗਏ ਸੀ।
ਯਾਦ ਤਾਂ ਰੱਖੋ।
ਹੁਣ ਅਸੀਂ ਕੀ ਕਰ ਰਹੇ ਹਾਂ? ਅਸੀਂ ਨੌਕਰੀਆਂ ਦੇਣੀਆਂ ਸ਼ੁਰੂ ਕਰਤੀ। ਹੁਣ ਆਹ ਮੁੰਡਾ ਹੈ, ਅਸੀਂ ਇਹਨੂੰ ਪਹਿਲਾਂ ਨਾ ਖੇਡਾਂ ਵੱਲ ਲੈ ਜਾਂਗੇ।
ਅੱਛਾ।
ਇਹ ਗਰਾਊਂਡ 'ਚ ਭੱਜੂਗਾ। ਪਹਿਲਾਂ ਤਾਂ ਨਵੀਂ ਪੀੜ੍ਹੀ ਜਿਹੜੀ ਨਵੀਂ ਲੱਗ ਰਹੀ ਹੈ, ਉਹ ਰੋਕੀਏ ਪਹਿਲਾਂ ਤਾਂ। ਜਿਹੜੇ ਲੱਗ ਗਏ, ਫਿਰ ਉਹਨਾਂ ਨੂੰ ਡਾਕਟਰਾਂ ਕੋਲ ਲੈ ਕੇ ਜਾਣਾ ਪਊਗਾ। ਨਹੀਂ ਤਾਂ ਹਾਂ, ਉਹਨਾਂ ਦਾ ਨਹੀਂ, ਉਹਨਾਂ ਨੂੰ ਪਹਿਲਾਂ ਡਾਕਟਰ ਕੋਲ ਲੈ ਕੇ ਜਾ ਕੇ ਫਿਰ ਉਹਨਾਂ ਨੂੰ ਨੌਕਰੀ ਦੇਣੀ ਪਊਗੀ।
ਨਾ, ਜਿਹੜੇ ਲੱਗੇ ਹੋਏ ਨੇ ਉਹਨਾਂ ਦੀਆਂ ਪੱਕੀਆਂ ਕਰ ਦੋ ਨੌਕਰੀਆਂ।
ਜੇ ਵਿਹਲੇ ਰਹਿ ਗਏ, ਉਹ ਹੈਗਾ ਨਾ ਕਿ ਵਿਹਲਾ ਮਨ ਸ਼ੈਤਾਨੀ ਦਾ ਘਰ, ਫਿਰ ਉਹ ਫਿਰ ਦੁਬਾਰੇ ਚਲੇ ਜਾਣਗੇ।
ਨਸ਼ਿਆਂ ਤੇ ਲੱਗਣਗੇ।
ਅਸੀਂ ਹੁਣ ਪ੍ਰਬੰਧ ਕਰ ਲਿਆ ਡਾਕਟਰਾਂ ਦਾ। ਇੱਕ ਮਹੀਨੇ ਦੇ ਵਿੱਚ ਵਿੱਚ 1 ਲੱਖ ਮੁੰਡੇ ਕੁੜੀਆਂ ਜਿਹੜੇ ਨਸ਼ੇ ਕਰਦੇ ਨੇ, ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ ਕਿ ਉਹ ਗਲਤ ਨੇ, ਬੁਰੀ ਸੰਗਤ ਦਾ ਸ਼ਿਕਾਰ ਹੋ ਗਏ, ਕੀ ਕਰੀਏ, ਮਾਪਿਆਂ ਦਾ ਨਹੀਂ ਹੱਥ ਹੈਗਾ ਕੋਈ। ਜਦੋਂ ਆ ਗਏ ਸਾਡੇ ਕੋਲ, ਅਸੀਂ ਉਹਨਾਂ ਨੂੰ ਨੌਕਰੀ ਦੇਵਾਂਗੇ। ਨੌਕਰੀ ਦਾ ਪ੍ਰਬੰਧ ਕਰਕੇ ਫੇਰ ਕਰੂੰਗਾ। ਠੀਕ ਹੈ। ਜਿਹੜਾ ਨੌਕਰੀ ਕਰੂਗਾ ਉਹ ਪੱਕਾ, ਉਹਨੂੰ ਮੈਂ ਕਿਹਾ ਬੇਬੇ, ਮੈਂ ਵੋਟਾਂ ਮੰਗਦਾ ਹੀ ਨਹੀਂ, ਪਰ ਮੈਨੂੰ ਇਹ ਦੇਖ ਲਓ, ਐਂ ਮੁੱਖ ਮੰਤਰੀ ਕਦੇ ਖੜਿਆ
ਫੇਰ ਦੁਬਾਰੇ ਵੋਟਾਂ ਪਾਵਾਂਗੇ। ਹਾਂ। ਨਾ, ਕੋਈ ਨਹੀਂ ਖੜਿਆ।
ਫਿਰ?
ਜੇ ਤੂੰ ਸਾਡਾ ਤੇ ਤਾਂ ਖੜਾਇਆ ਹੈ, ਤਾਂ ਖੜਾਇਆ, ਨਹੀਂ ਕੋਈ ਨਹੀਂ ਖੜਾਉਂਦੇ ਤੇ ਦੇਖ ਲੈ।
ਹਾਂ, ਬਸ ਆਹੀ ਆਹੀ ਹੈ ਬੇਬੇ, ਨਾ, ਆਹੀ ਗੱਲ ਹੈ ਬੇਬੇ, ਮੈਂ ਤੁਹਾਡਾ ਯਕੀਨ ਰੱਖਿਓ ਬਸ।
ਹਾਂ ਹਾਂ, ਤਾਂ ਚੰਗਾ, ਸ਼ੁਕਰ ਹੈ, ਧੰਨਵਾਦ।
ਯਕੀਨ ਤਾਂ ਬਣਾਇਆ ਹੋਇਆ ਜੀ ਤੁਹਾਡੇ ਤੇ।
ਓਏ ਵਾਹ,
ਲਓ ਜੀ, ਇੱਕ ਫੋਟੋ ਕਰਾ ਲਓ ਸਾਡੇ ਨਾਲ।
ਲੈ ਕਰ।
ਕਰੇ ਉਹ ਬਾਈ ਜੀ ਨੂੰ ਫੋਨ।
ਹਾਂਜੀ।